ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Lok mude channel ਤੇ ਮੈਂ ਤੁਹਾਡਾ ਆਪਣਾ ਰਾਮ ਲਾਲ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਸ਼੍ਰੀ ਖੁਰਾਲਗੜ੍ਹ ਸਾਹਿਬ ਜੀ ਦੀ ਖੋਜ ਕਰਨ ਵਾਲੇ ਮਹਾਨ ਸੰਤ ਸ਼੍ਰੀ ਬੰਤਾ ਰਾਮ ਜੀ ਘੇੜਾ ਜੀ ਦਾ ਜਨਮ ਦਿਨ ਅਠਾਈ ਅਗਸਤ ਨੂੰ ਬੜੀ ਧੂਮ-ਧਾਮ ਤੇ ਸ਼ਰਧਾ ਦੇ ਨਾਲ ਸ਼੍ਰੀ ਖੁਰਾਲਗੜ੍ਹ ਸਾਹਿਬ ਵਿਖੇ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਔਰ ਇਸ ਸਮੇਂ ਪ੍ਰਧਾਨ ਜੀ ਅਤੇ ਉਹਨਾਂ ਦੇ ਸਾਥੀਆਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਦਾ ਕਿਤੇ ਦਾ ਥਾਂ ਟਿਕਾਣਾ ਨਹੀਂ ਸੀ ਵੀ ਇਹ ਕਿੱਥੇ ਇਹ, ਪੈਦਾ ਹੋਇਆ ਹੈ ਔਰ ਕਿਹੜੀ ਜਗ੍ਹਾ ਤੇ ਅਵਤਾਰ ਧਾਰਨ ਕੀਤਾ ਹੈ, ਤਾਂ ਉਸ ਧਰਤੀ ਨੂੰ ਖੋਜਣ ਵਾਲੇ, ਅਹ, ਚਾਹੇ ਉਹ ਸੀਰ ਗੋਵਰਧਨਪੁਰ ਬਨਾਰਸ ਕਾਂਸ਼ੀ ਹੈ, ਉਹਦੀ ਖੋਜ ਕਰਨ ਵਾਲੇ ਅਹ, ਉੱਨੀ ਸੌ ਚੌਂਹਠ ਦੇ ਵਿੱਚ ਇਹ ਪਹਿਲੇ ਅਹ, ਉਹ ਮਹਾਂਪੁਰਸ਼ ਹੈ ਜਿਨ੍ਹਾਂ ਨੇ ਜਾ ਕੇ ਇਸ ਦੀ ਖੋਜ ਕਰੀ ਹੈ। ਉਹ ਖੋਜ ਕਰਕੇ ਔਰ ਸਾਰੇ ਭਾਰਤ ਦੇ ਆਦਿ ਧਰਮੀਆਂ ਨੂੰ ਸੁਨੇਹਾ ਦਿੱਤਾ ਹੈ। ਔਰ ਉਸ ਦੀ ਜਿਹੜੀ ਪਹਿਲੀ ਮੀਟਿੰਗ ਹੈ, ਜਦੋਂ ਖੋਜ ਕੀਤੀ ਹੈ, ਉਹ ਕਾਲੇ ਵਾਲ ਭਗਤਾਂ ਜੋ ਆ ਸਾਡੇ ਗੜ੍ਹ ਸ਼ੰਕਰ ਵਿਚਾਲੇ ਹੈ ਮਾਲਪੁਰ ਦੇ, ਤੇ ਇੱਥੇ ਇਹਨਾਂ ਨੇ ਪਹਿਲੀ ਮੀਟਿੰਗ ਹੋਈ ਹੈ ਜਿੱਥੇ ਪੂਰਾ ਪੰਜਾਬ ਦਾ ਸੰਤ ਸਮਾਜ ਇਕੱਠਾ ਹੋਇਆ। ਔਰ ਸੰਤ ਸਮਾਜ ਜਦੋਂ ਇਕੱਠਾ ਹੋਇਆ ਤਾਂ ਉੱਥੇ ਇਹ ਕਿਹਾ ਗਿਆ ਬਾਬਾ ਬੰਤਾ ਰਾਮ ਘੇੜਾ ਜੀ ਵੱਲੋਂ ਹੱਥ ਜੋੜ ਕੇ ਵੀ ਉੱਥੇ ਦੀ ਖੋਜ ਪੂਰੀ ਹੋ ਗਈ ਹੈ, ਵੀ ਗੁਰੂ ਰਵਿਦਾਸ ਦਾ ਜਨਮ ਸਥਾਨ ਲੱਭ ਰਿਹਾ ਹੈ, ਜਿੱਥੇ ਅਵਤਾਰ ਧਾਰਿਆ, ਵੀ ਉੱਥੇ ਕਿਰਪਾ ਕਰਨੀ ਹੈ, ਸੰਤ ਸਮਾਜ ਇਕੱਠਾ ਹੋ ਕੇ ਉਹਨੂੰ ਬਣਾ ਸਕਦਾ। ਇਹ ਬਹੁਤ ਵੱਡਾ ਉਹਨਾਂ ਦਾ ਉਪਰਾਲਾ ਸੀ। ਔਰ ਉਸ ਦੇ ਵਿੱਚ ਅਹ, ਮੈਂ ਸਮਝਦਾ ਵੀ ਮਹਾਨ ਸੰਤ ਸੰਤ ਡੇਰਾ ਬੱਲਾ ਦੇ ਜਿਹੜੇ ਮੋਹਰੀ ਸੀਗੇ, ਜਿਨ੍ਹਾਂ ਨੇ ਸੰਤ ਸਰਵਣ ਦਾ ਮਹਾਰਾਜ ਜੀ, ਜਿਨ੍ਹਾਂ ਨੇ ਉਹ ਵੀ ਮੀਟਿੰਗ ਦੇ ਵਿੱਚ ਹਾਜ਼ਰ ਸੀ ਔਰ ਇਹਨਾਂ ਨੇ ਝੋਲੀ ਭਰ ਕੇ ਕਿਹਾ ਵੀ ਜਿਹੜੇ ਆ ਵੀ ਤੁਸੀਂ ਦੇਣਾ ਚਾਹੁੰਦੇ ਆ ਕੁਝ, ਉਸਦੀ ਨੀਂਹ ਪੱਥਰ ਨੂੰ ਸ਼ੁਰੂ ਕਰਨਾ ਰੱਖਣਾ ਹੈ, ਤਾਂ ਉਸ ਟਾਈਮ ਸਾਧ ਸੰਗਤ ਜੀ ਉਹ ਸਾਰੇ ਸੰਤਾਂ ਮਹਾਂਪੁਰਸ਼ਾਂ ਨੇ ਬਾਬਾ ਬੰਤਾ ਰਾਮ ਘੇੜਾ ਦੀ ਝੋਲੀ 'ਚ ਔਰ ਘੱਟੋ ਘੱਟ ਅੱਠ ਸੌ ਰੁਪਈਆ, ਸਵਾ ਅੱਠ ਸੌ ਰੁਪਈਆ ਬਣਦਾ ਜਿਹੜਾ ਉਹਦੀ ਝੋਲੀ 'ਚ ਪਿਆ। ਔਰ ਚੌਂਹਠ ਦੇ ਵਿੱਚ, ਉੱਨੀ ਸੌ ਚੌਂਹਠ ਦੇ ਵਿੱਚ, ਅੱਜ ਦੇਖ ਲਓ ਵੀ ਵੀਹ ਸੌ ਪੱਚੀ ਹੈ। ਜਦੋਂ ਸਾਢੇ ਅੱਠ ਸੌ ਰੁਪਈਆ ਉਹਨਾਂ ਦੀ ਝੋਲੀ 'ਚ ਪਾ ਦਿੱਤਾ ਤੇ ਬਾਬਾ ਬੰਤਾ ਰਾਮ ਨੇ ਇੱਦਾਂ ਹੀ ਝੋਲੀ ਭਰ ਕੇ ਸੰਤ ਸਰਵਣ ਮਹਾਰਾਜ ਦੇ ਤੇ ਉਹਨਾਂ ਦੀ ਝੋਲੀ 'ਚ ਪਾ ਦਿੱਤਾ ਵੀ ਇਹ ਤੁਸੀਂ ਉਪਰਾਲਾ ਕਰ ਸਕਦੇ ਆ, ਤੁਸੀਂ ਇਹਦੀ ਇਸ ਨੂੰ ਬਣਾ ਸਕਦੇ ਆ, ਤੁਹਾਡੇ ਕੋਲ ਹੀ ਮਾਇਆ ਇਕੱਠੀ ਹੋ ਸਕਦੀ। ਸਾਰੇ ਸੰਤਾਂ ਨੇ ਮੰਨ ਲਿਆ ਵੀ ਇਹ ਸੰਤ ਸਭ ਤੋਂ ਬਜ਼ੁਰਗ ਹੈ, ਸਭ ਤੋਂ ਵੱਡੇ ਹੈ, ਔਰ ਉਹਨਾਂ ਨੂੰ ਸਾਢੇ ਅੱਠ ਸੌ ਰੁਪਈਆ ਝੋਲੀ 'ਚ ਪਾ ਦਿੱਤਾ ਗਿਆ। ਉਹਨਾਂ ਦੇ ਥਰੂ ਉੱਥੇ ਕੰਮ ਜਿਹੜਾ ਸ਼ੁਰੂ ਹੋਇਆ।
ਜੀ ਜੀ।
ਤੇ ਉਹ ਅੱਗੇ ਚੱਲਦਾ ਚੱਲਦਾ ਉਹਨਾਂ ਦਾ, ਕਿਉਂਕਿ ਉਹਨਾਂ ਨੇ ਇੱਕ ਸੰਸਥਾ ਬਣਾਈ ਜਿਹਨੂੰ ਉੱਨੀ ਸੌ ਸੱਤਰ ਵਿੱਚ ਰਜਿਸਟਰ ਕਰਾਇਆ, ਜਿਹਦਾ ਰੱਖਿਆ ਨਾਂ ਆਲ ਇੰਡੀਆ ਆਦਿ ਧਰਮ ਮਿਸ਼ਨ।
ਜੀ।
ਆਲ ਇੰਡੀਆ ਆਦਿ ਧਰਮ ਮਿਸ਼ਨ ਦੇ ਮਾਧਿਅਮ ਤੋਂ ਕੱਲਾ ਪੰਜਾਬ ਨਹੀਂ, ਪੂਰੇ ਭਾਰਤ ਵਰਸ਼ 'ਚ ਉਹਨਾਂ ਨੇ ਖੋਜਾਂ ਆਰੰਭ ਕਰ ਦਿੱਤੀਆਂ। ਇੱਕ ਪੈਮਾਨਾ ਜਿਹੜਾ ਉਹਨਾਂ ਨੂੰ ਮਿਲਿਆ, ਉਹ ਪੈਮਾਨੇ ਦੇ ਮਾਧਿਅਮ ਤੋਂ, ਨਕਸ਼ੇ ਦੇ ਮਾਧਿਅਮ ਤੋਂ ਇਹ ਸ਼੍ਰੀ ਚਰਨ ਛੋਹ ਗੰਗਾ ਖੁਰਾਲਗੜ੍ਹ ਦੀ ਖੋਜ ਉਨੱਤੀ ਮਈ ਉੱਨੀ ਸੌ ਤਿਰਾਸੀ ਨੂੰ ਉਹਨਾਂ ਦੇ ਜਿਹੜੇ ਸਾਥੀ ਸੀ ਸੋਹਣ ਲਾਲ ਮੇ, ਜੋ ਬ੍ਰਹਮਲੀਨ ਹੋ ਗਏ ਆ, ਔਰ ਮਾਸਟਰ ਗਦਾਈ ਲਾਲ ਜੀ ਬੈਠੇ ਆ ਸਾਡੇ ਕੋਲੇ, ਤੇ ਜਿਹੜੇ ਪਾਠੀ ਆ ਗੁਰੂ ਘਰ ਦੇ ਹੁਣ, ਤੇ ਦਾਸ ਵੀ ਉਹਨਾਂ ਦੇ ਨਾਲ ਸੀ, ਜਿਨ੍ਹਾਂ ਦੇ ਨਾਲ ਇਹ ਖੋਜ ਨੂੰ ਪੂਰਾ ਕਰਕੇ ਔਰ ਖੁਰਾਲਗੜ੍ਹ ਨੂੰ ਇਹਨੂੰ ਦੱਸਿਆ ਗਿਆ, ਮੀਟਿੰਗਾਂ ਕਰੀਆਂ ਗਈਆਂ। ਅੱਜ ਉਹ ਜਗ੍ਹਾ ਤੇ ਲੱਖਾਂ ਦੇ ਹਿਸਾਬ ਨਾਲ ਜਿਹੜੀ ਸੰਗਤ ਆ ਵੱਡੇ ਪੈਮਾਨੇ 'ਚ ਆ ਕੇ ਉਹ ਸਤਿਗੁਰੂ ਮਹਾਰਾਜ ਦੀ ਚਲਾਈ ਹੋਈ ਪਵਿੱਤਰ ਇਸ਼ਨਾਨ ਕਰਕੇ ਆਪਣੇ ਜੀਵਨਾਂ ਨੂੰ ਸਫਲ ਕਰਦੀ ਹੈ।
ਜੀ।
ਔਰ ਇਸ ਕਰਕੇ ਜਿਹੜਾ ਇਹ ਜਨਮ ਦਿਹਾੜਾ ਇਹ ਮਹਾਨ ਪਵਿੱਤਰ ਦਿਨ ਨੂੰ ਮਨਾਇਆ ਜਾਂਦਾ ਹੈ ਵੀ ਬਾਬਾ ਬੰਤਾ ਰਾਮ ਘੇੜਾ ਜੀ ਨੇ ਸਾਰੀ ਉਮਰ ਖੋਜਾਂ ਕਰੀਆਂ, ਚਾਹੇ ਕਿਤੇ ਦੀਆਂ, ਚਾਹੇ ਉਹ ਮੱਧ ਪ੍ਰਦੇਸ਼ ਦੀ ਹੋਵੇ, ਚਾਹੇ ਉਹ ਮਹਾਰਾਸ਼ਟਰ ਦੀ ਹੋਵੇ, ਚਾਹੇ ਉਹ ਰਾਜਸਥਾਨ ਦੀ ਹੋਵੇ, ਉਹ ਸਾਰੇ ਆਲ ਇੰਡੀਆ ਆਦਿ ਧਰਮ ਮਿਸ਼ਨ ਜਿਹੜੀ ਇੱਕ ਸੰਸਥਾ ਹੈ, ਜਿਸ ਦੇ ਅੱਜ ਮੇਨ ਉਹਨਾਂ ਦੀ ਜਿਹੜੀ ਬੇਟੀ ਹੈ, ਅੱਜ ਇਸ ਟਾਈਮ ਦੇ ਵਿੱਚ ਉਹਨਾਂ ਦੀ ਜਿਹੜੀ ਬੇਟੀ ਹੈ ਬੀਬੀ ਕਮਲੇਸ਼ ਕੌਰ ਘੇੜਾ ਜੀ, ਉਹ ਚੇਅਰਮੈਨ ਹੈ ਆਲ ਇੰਡੀਆ ਆਦਿ ਧਰਮ ਮਿਸ਼ਨ ਦੀ। ਔਰ ਜਿਹੜੇ ਸਾਡੇ ਰਾਸ਼ਟਰੀ ਪ੍ਰਧਾਨ ਹੈ ਉਹ ਮਾਨਯੋਗ ਐਲ ਆਰ ਵਿਰਦੀ ਸਾਹਿਬ ਜੀ, ਉਹ ਰਾਸ਼ਟਰੀ ਪ੍ਰਧਾਨ ਹੈ, ਜਿਹੜੇ ਇਸ ਜਨਮ ਦਿਨ ਤੇ ਅਠਾਈ ਤਰੀਕ ਨੂੰ ਵੀ ਇੱਥੇ ਆਣਗੇ। ਔਰ ਇੱਕ ਬਹੁਤ ਹੀ ਵੱਡਾ ਇਕੱਠ ਜਿਹੜਾ, ਔਰ ਮੇਰੇ ਖਿਆਲ ਵੀ ਲੱਖਾਂ ਦਾ ਇਕੱਠ ਹੋਣ ਦੀ ਸੰਭਾਵਨਾ ਪੂਰੇ ਦੇਸ਼ ਦੇ ਵਿੱਚੋਂ ਜਨਮ ਦਿਨ ਮਨਾਉਂਦੇ ਆ।
ਜੀ।
ਦੂਸਰੀ ਇੱਕ ਇਹਦੇ 'ਚ ਇੱਕ ਵਿਸ਼ਾ ਹੋਰ ਬਣ ਜਾਂਦਾ ਵੀ ਇੱਕ ਮਹਾਨ ਸੰਤ ਹੋਰ ਹੈ ਸਾਡੇ ਉੱਤਰ ਭਾਰਤ ਦੇ, ਜਿਹਦਾ ਪੰਜਾਬ 'ਚ ਬੋਲਬਾਲਾ ਨਹੀਂ ਹੈ, ਉਹ ਹੈਗੇ ਮਹਾਨ ਸੰਤ ਸਮਨਦਾਸ ਜੀ।
ਜੀ। ਜੀ।
ਸਮਨਦਾਸ ਜੀ ਨੇ ਸਭ ਤੋਂ ਵੱਡਾ ਪ੍ਰਚਾਰ ਉੱਤਰਾਖੰਡ 'ਚ, ਉੱਤਰ ਪ੍ਰਦੇਸ਼ 'ਚ, ਹਰਿਆਣਾ 'ਚ, ਇਹ ਤਿੰਨ ਚਾਰ ਜਿਹੜੇ ਸੂਬੇ ਆ ਵੱਡਾ ਪ੍ਰਚਾਰ ਕਰਿਆ।
ਜੀ।
ਰਾਜਸਥਾਨ ਦਾ ਕੁਝ ਹਿੱਸਾ ਲੈ ਲਓ, ਜਿੱਥੇ ਸਤਿਗੁਰੂ ਮਹਾਰਾਜ ਦੀ ਬਾਣੀ ਜਾ ਕੇ ਘਰ ਘਰ ਪਹੁੰਚਾਈ ਆ, ਘਰ ਘਰ ਜਾ ਕੇ ਗੁਰੂ ਰਵਿਦਾਸ ਦਾ ਫੋਟੋ ਦੱਸਿਆ ਗਿਆ। ਜਿੱਥੇ ਬਾਊ ਮੰਗੂ ਰਾਮ ਮੱਗੋ ਵਾਲੀਏ ਨੇ ਉਸ ਅੱਜ ਤੋਂ ਨੜਿਨਵੇਂ ਸਾਲ ਪਹਿਲਾਂ ਉੱਨੀ ਸੌ ਛੱਬੀ ਦੇ ਵਿੱਚ ਆਹ ਧਰਮ ਮੰਦਰ ਬਣਾ ਕੇ ਪ੍ਰਚਾਰ ਕਰਿਆ, ਉਹਦੇ ਨਾਲ ਨਾਲ ਸੰਤ ਸੋਮਨਦਾਸ ਸਵਾਮੀ ਜੀ ਨੇ ਵੀ ਆਪਣਾ ਪ੍ਰਚਾਰ ਆਰੰਭਿਆ। ਇਹ ਵੱਡਾ ਘੇਰਾ ਉੱਤਰ ਭਾਰਤ ਨੂੰ ਗੁਰੂ ਰਵਿਦਾਸ ਦੀ ਵਿਚਾਰਧਾਰਾ ਨਾਲ ਜਾਣੂ ਕਰਾਇਆ, ਜੋ ਅੱਜ ਪੂਰੇ ਉੱਤਰ ਭਾਰਤ ਦੇ ਵਿੱਚ ਵੱਡੀ ਇੱਕ ਲਹਿਰ, ਇੱਕ ਸਮਾਜਿਕ ਕ੍ਰਾਂਤੀ ਦੀ ਲਹਿਰ ਜਿਹੜੀ ਹੈ ਉਹ ਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਦੀ ਅੱਜ ਚੱਲ ਰਹੀ ਹੈ, ਜਿਸ ਦੇ ਤਹਿਤ ਆਲ ਇੰਡੀਆ ਧਰਮ ਵੱਡੇ ਪੈਮਾਨੇ ਦੇ ਉੱਤੇ ਸੇਵਾ ਕਰ ਰਿਹਾ ਹੈ। ਇਸ ਕਰਕੇ ਵੱਡਾ ਜਿਹੜਾ ਇਹ ਦਿਹਾੜਾ ਹੈ, ਅਸੀਂ ਇਹਨੂੰ ਪੂਰੇ ਦੁਨੀਆ ਪੱਧਰ ਦਾ ਦਿਹਾੜਾ ਮਨਾਉਂਦੇ ਹਾਂ, ਤਾਂ ਉਹ ਮਨਾਇਆ ਜਾ ਰਿਹਾ, ਜਿੱਥੇ ਹਜ਼ਾਰਾਂ ਹੀ ਸੰਗਤਾਂ, ਲੱਖਾਂ ਦੇ ਹਿਸਾਬ ਨਾਲ ਸੰਗਤਾਂ ਆ ਕੇ ਨਤਮਸਤਕ ਹੋਣਗੀਆਂ ਔਰ ਸਤਿਗੁਰੂ ਮਹਾਰਾਜ ਦੀ ਚਲਾਈ ਹੋਈ ਪਵਿੱਤਰ ਗੰਗਾ ਜੀ ਇਸ਼ਨਾਨ ਕਰਨਗੀਆਂ, ਇਸ਼ਨਾਨ ਕਰਕੇ ਆਪਣੇ ਜੀਵਨ ਨੂੰ ਸਫਲ ਕਰਨਗੀਆਂ।
ਸਾਧ ਸੰਗਤ ਜੀ ਨੇ ਅਹ, ਲੰਗਰਾਂ ਦੀ ਸੇਵਾ ਜਿਹੜੀ ਹੈ, ਖਾਸ ਕਰਕੇ ਪੂਰੇ ਅਹ, ਉੱਤਰ ਭਾਰਤ ਦਾ ਜਿਹੜਾ ਇਲਾਕਾ, ਜਿੱਦਾਂ ਹਰਿਆਣਾ ਹੋ ਗਿਆ, ਉੱਤਰਾਖੰਡ ਹੋ ਗਿਆ ਔਰ ਉੱਤਰ ਪ੍ਰਦੇਸ਼ ਦਾ ਸਹਾਰਨਪੁਰ ਹੋ ਗਿਆ, ਵੱਡੀ ਪੱਧਰ ਤੇ ਜਿਹੜੇ ਲੰਗਰ ਹੈ ਸਤਾਈ, ਅਠਾਈ, ਉਨੱਤੀ, ਤਿੰਨ ਦਿਨ ਦੇ ਲੰਗਰ ਚੱਲਣਗੇ। ਤਿੰਨ ਦਿਨ ਲਗਾਤਾਰ ਸੰਗਤ ਸਤਾਈ, ਅਠਾਈ, ਅ, ਉਨੱਤੀ ਨੂੰ ਇੱਥੇ ਰਹੇਗੀ ਔਰ ਉਹਦਾ ਪ੍ਰਬੰਧ ਜਿਹੜਾ ਹੈ ਪੂਰਾ ਮੁਕੰਮਲ ਹੋ ਗਿਆ। ਤੁਸੀਂ ਦੇਖ ਰਹੇ ਹੈ ਗੇਟ ਜਿਹੜੇ ਸੇਵਾਦਾਰ ਲੱਗੇ ਹੋਏ ਬਣਾਉਣ ਵਾਸਤੇ ਔਰ ਵੱਡੀ ਪੱਧਰ ਤੇ ਸੰਗਤਾਂ ਜਿਹੜੀਆਂ ਆ ਰਹੀਆਂ। ਔਰ ਅਸੀਂ ਅਪੀਲ ਵੀ ਕਰਦੇ ਹਾਂ ਸੰਗਤ ਨੂੰ ਵੀ ਇਸ ਦਿਹਾੜੇ ਨੂੰ, ਸ਼ੁਭ ਦਿਹਾੜੇ ਨੂੰ ਆ ਕੇ ਮਨਾਉਣ ਲਈ ਤੁਸੀਂ ਸਤਾਈ ਤਰੀਕ ਨੂੰ ਸ੍ਰੀ ਚਰਨ ਛੋਹ ਗੰਗਾ ਆ ਕੇ ਇਸ ਰੌਣਕ ਨੂੰ ਵਧਾਇਆ ਜਾਵੇ। ਸਾਰੀ ਸੰਗਤ ਦਾ ਧੰਨਵਾਦ। ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਕਿ ਛੱਬੀ ਤਰੀਕ ਤੋਂ ਸੰਗਤ ਜੋ ਦੂਸਰੀਆਂ ਸਟੇਟਾਂ ਤੋਂ ਸੰਗਤ ਹੈ, ਜਿਵੇਂ ਉੱਤਰ ਪ੍ਰਦੇਸ਼ ਆ, ਹਿਮਾਚਲ ਹੈ, ਹਰਿਆਣਾ ਆ ਔਰ ਅਹ, ਮਹਾਰਾਸ਼ਟਰ ਤੋਂ ਵੀ ਸੰਗਤਾਂ ਪਹੁੰਚ ਰਹੀਆਂ ਨੇ। ਸੋ ਸਾਧ ਸੰਗਤ ਜੀ, ਉਹਨਾਂ ਦੇ ਨਾਲ ਹੀ ਜੋ ਸੰਤ ਸਵਾਮੀ ਸੰਮਨ ਦਾਸ ਜੀ ਦਾ ਜੋ ਜਨਮ ਦਿਨ ਆ, ਉਹ ਵੀ ਇਸੇ ਧਰਤੀ ਤੇ ਬੜੀ ਹੀ ਸ਼ਰਧਾ ਪੂਰਵਕ ਮਨਾਇਆ ਜਾਂਦਾ ਹੈ ਔਰ ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤ ਸ਼੍ਰੀ ਚਰਨ ਛੋਹ ਗੰਗਾ ਵਿਖੇ ਪਹੁੰਚਦੀ ਹੈ। ਔਰ ਦਾਸ ਵੱਲੋਂ ਵੀ ਆਪ ਸੰਗਤਾਂ ਨੂੰ ਬੇਨਤੀ ਹੈ ਕਿ ਤੁਸੀਂ ਛੱਬੀ, ਸਤਾਈ, ਅਠਾਈ ਤੇ ਉਨੱਤੀ ਤਰੀਕ ਨੂੰ ਇਹਨਾਂ ਦਿਨਾਂ ਦੇ ਵਿੱਚ ਆ ਕੇ ਅਹ, ਸ਼੍ਰੀ ਚਰਨ ਛੋਹ ਗੰਗਾ ਵਿਖੇ ਨਤਮਸਤਕ ਹੋ ਕੇ ਔਰ ਜਿਹੜੀ ਚੱਲ ਰਹੀ ਹੈ ਗੰਗਾ, ਜੋ ਪੰਦਰਾਂ ਸੌ ਪੰਦਰਾਂ ਈਸਵੀ ਸਤਿਗੁਰੂ ਦਾਸ ਮਹਾਰਾਜ ਜੀ ਨੇ ਇਹ ਆਪਣੇ ਚਰਨ ਛੋਹ ਕੇ ਗੰਗਾ ਚਲਾਈ ਆ, ਜੋ ਛੇ ਸੌ ਸਾਲ ਤੋਂ ਨਿਰੰਤਰ ਜਾਰੀ ਆ, ਉਹਦੇ ਵਿੱਚ ਇਸ਼ਨਾਨ ਕਰਕੇ ਜੋ ਇਹਨੂੰ ਅਹ, ਆਪਾਂ ਉਹਦੇ ਜਿਹੜੇ ਵੀ ਚਮੜੀ ਦੇ ਰੋਗ ਨੇ ਜਾਂ ਦੂਸਰੀ ਕੋਈ ਬਿਮਾਰੀ ਹੈ, ਉਹ ਬਿਲਕੁਲ ਠੀਕ ਹੋ ਜਾਂਦੀ ਹੈ। ਔਰ ਸਾਧ ਸੰਗਤ ਜੀ, ਉਸ ਤੋਂ ਇਲਾਵਾ ਬਹੁਤ ਹੀ ਸਤਿਕਾਰਯੋਗ ਹੈ ਸੰਗਤ, ਜਿਨ੍ਹਾਂ ਨੇ ਇਸ ਜਗ੍ਹਾ ਤੇ ਆ ਕੇ ਸੰਗਤ ਦੀ ਸੇਵਾ ਕਰਨੀ ਹੈ। ਸੇਵਾ ਕੀ ਹੈ? ਲੰਗਰਾਂ ਦੀ ਸੇਵਾ ਕਰਨੀ ਹੈ। ਔਰ ਅੱਜ ਪਿੰਡ ਢੋਲਣ, ਜ਼ਿਲ੍ਹਾ ਸੰਗਰੂਰ ਤੋਂ ਸੰਗਤ ਦਾ ਲੰਗਰ ਹੈ ਦਿਨ ਐਤਵਾਰ ਦਾ। ਔਰ ਸਤਾਈ ਤਰੀਕ ਨੂੰ ਬਹੁਤ ਹੀ ਸਤਿਕਾਰਯੋਗ ਬ੍ਰਹਮਲੀਨ ਸੰਤ ਅਹ, ਰਾਏਕੋਟ ਤੋਂ ਸੰਤ ਸ਼ਮਸ਼ੇਰ ਸਿੰਘ ਜੀ, ਜੋ ਸਾਡੇ ਆਲ ਇੰਡੀਆ ਧਰਮ ਮਿਸ਼ਨ ਦੇ ਸੀਨੀਅਰ ਵਾਈਸ ਪ੍ਰਧਾਨ ਵੀ ਸੀ, ਸੋ ਸੈਂਟਰ ਕਮੇਟੀ ਦੇ ਮੈਂਬਰ ਸੀ, ਔਰ ਉਹਨਾਂ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ, ਅਹ, ਉਹਨਾਂ ਦੇ ਬੇਟੇ ਲਾਡੀ ਜੀ, ਹੋਰ ਅਹ, ਉਹਨਾਂ ਦੇ ਪਰਿਵਾਰ ਔਰ ਪਿੰਡ ਰਾਏਕੋਟ ਦੀ ਸੰਗਤ ਵੱਲੋਂ ਸਤਾਈ ਤਰੀਕ ਨੂੰ ਬਹੁਤ ਹੀ ਅਹ, ਵਧੀਆ ਲੰਗਰ ਔਰ ਸਰਬ ਪੂਰਵਕ ਲਗਾ ਰਹੇ, ਹਰ ਸਾਲ ਤੋਂ ਲਾ ਰਹੇ ਨੇ ਉਹ। ਜਦੋਂ ਬਾਬਾ ਬੰਤਾ ਰਾਮ ਘੇੜਾ ਜੀ ਦਾ ਜਨਮ ਦਿਨ ਸਤਾਈ, ਅਠਾਈ ਅਗਸਤ ਨੂੰ ਅਸੀਂ ਮਨਾਉਂਦੇ ਹਾਂ, ਸੰਤ ਸਵਾਮੀ ਸੰਮਨ ਦਾਸ ਦਾ ਵੀ ਜਨਮ ਦਿਨ ਉਸੇ ਦਿਨ ਮਨਾਉਂਦੇ ਹਾਂ ਔਰ ਬਹੁਤ ਅਹ, ਵੱਡੇ ਪੱਧਰ ਤੇ ਲੰਗਰ ਲਾਉਂਦੇ ਹਾਂ। ਹੋਰ ਵੀ ਸੰਗਤਾਂ ਚਾਹ ਦਾ ਲੰਗਰ, ਪਕੌੜਿਆਂ ਦਾ ਲੰਗਰ ਔਰ ਪ੍ਰਸ਼ਾਦ ਦਾ ਲੰਗਰ ਤੇ ਇਹ ਕਾਫੀ ਲੰਗਰ ਆ ਰਹੇ ਨੇ। ਔਰ ਕਿਉਂਕਿ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਗੁਰੂ ਘਰ ਚੱਲ ਰਿਹਾ, ਬਹੁਤ ਹੀ ਸਤਿਕਾਰਯੋਗ ਨੇ ਸੰਗਤਾਂ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਬੰਤਾ ਰਾਮ ਜੀ ਦੀ ਸੁਪੁੱਤਰੀ ਜੋ ਅਹ, ਬੀਬੀ ਕਮਲੇਸ਼ ਕੌਰ ਜੀ ਘੇੜਾ, ਜੋ ਸਾਡੇ ਚੇਅਰਪਰਸਨ ਨੇ, ਉਹਨਾਂ ਦੀ ਯੋਗ ਅਗਵਾਈ ਔਰ ਸੰਤ ਸੁਰਿੰਦਰ ਦਾਸ ਜੀ ਦੀ ਦੇਖ ਰੇਖ ਦੇ ਵਿੱਚ ਜੋ ਗੁਰੂ ਘਰ ਦੇ ਪ੍ਰਧਾਨ ਨੇ ਉਹਨਾਂ ਦੀ ਦੇਖ ਰੇਖ ਦੇ ਵਿੱਚ ਬਹੁਤ ਵਧੀਆ ਕੰਮ ਚੱਲ ਰਿਹਾ ਔਰ ਦਿਨ ਦੁੱਗਣੀ ਰਾਤ ਚੌਗੁਣੀ ਗੁਰੂ ਘਰ ਤਰੱਕੀ ਕਰ ਰਿਹਾ। ਸੋ ਸਾਧ ਸੰਗਤ ਜੀ, ਆਪ ਸੰਗਤਾਂ ਨੂੰ ਇਸ ਪਵਿੱਤਰ ਦਿਹਾੜੇ ਤੇ ਬੇਨਤੀ ਹੈ ਕਿ ਤੁਸੀਂ ਸਾਰੀਆਂ ਸੰਗਤਾਂ ਨੇ ਸਤਾਈ, ਅਠਾਈ ਤੇ ਉਨੱਤੀ ਤਰੀਕ ਨੂੰ ਸ਼੍ਰੀ ਚਰਨ ਛੋਹ ਗੰਗਾ ਵਿਖੇ ਪਹੁੰਚ ਕੇ ਸਤਿਗੁਰ ਦਾਸ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਹੈ। ਸਾਰੀ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਗੁਰੂ ਰਵਿਦਾਸ, ਧੰਨ ਸਤਿਗੁਰੂ ਰਵਿਦਾਸ, ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਰ ਜੀ, ਜੈ ਗੁਰਦੇਵ ਜੀ।
ਜੈ ਗੁਰਦੇਵ, ਧੰਨ ਗੁਰਦੇਵ ਜੀ।
ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਹਰਮਨ ਸਿੰਘ।
ਸਰ, ਕੀ ਮੈਸੇਜ ਦੇਣਾ ਚਾਹੁੰਦੇ ਆ ਜਿਹੜਾ?
ਮੈਂ ਇਹ ਕਹਿਣਾ ਚਾਹੁੰਦਾ ਵੀ ਆਪਣੇ ਅਠਾਈ ਅਗਸਤ ਨੂੰ ਆਪਣੇ ਬਹੁਤ ਵੱਡੀ ਪੱਧਰ ਦੇ ਉੱਤੇ ਸੰਤ ਬਾਬਾ ਬੰਤਾ ਰਾਮ ਘੇੜਾ ਜੀ ਅਤੇ ਸ੍ਰੀ ਸੰਤ ਬਾਬਾ ਸੁਮਨ ਦਾਸ ਜੀ ਦਾ ਖੁਰਾਲਗੜ੍ਹ ਸਾਹਿਬ ਵੱਡੇ ਪੱਧਰ ਦੇ ਉੱਤੇ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚਣ ਅਤੇ ਸਾਰੀਆਂ ਸੰਗਤਾਂ ਨੂੰ ਉਹਨਾਂ ਦੇ ਜਨਮ ਦਿਨ ਦੀ ਬਹੁਤ ਬਹੁਤ ਵਧਾਈ।
ਜੈ ਗੁਰਦੇਵ, ਧੰਨ ਗੁਰਦੇਵ। ਜਿਵੇਂ ਅਸੀਂ ਸਾਰੇ ਜਾਣਦੇ ਹਾਂ ਵੀ ਸ੍ਰੀ ਬੰਤਾ ਰਾਮ ਘੇੜਾ ਜੀ ਨੇ ਆਪਣੀ ਬਹੁਤ ਹੀ ਮਿਹਨਤ ਦੇ ਨਾਲ ਜਿਹੜੇ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਸਥਾਨ ਜਿੱਥੇ ਜਿੱਥੇ ਗਏ ਨੇ, ਉਹ ਉਹਨਾਂ ਦੀ ਖੋਜ ਕੀਤੀ ਆ। ਇਸੇ ਤਰ੍ਹਾਂ ਉਹਨਾਂ ਦਾ ਜਿਹੜਾ ਬਾਬਾ ਬੰਤਾ ਰਾਮ ਘੇੜਾ ਜੀ ਦਾ ਜਨਮ ਦਿਨ ਆ, ਇੱਥੇ ਚਰਨ ਛੋਹ ਗੰਗਾ ਵਿਖੇ ਹਰ ਸਾਲ ਜਿਹੜੀ ਇੱਥੋਂ ਦੀ ਪ੍ਰਬੰਧਕ ਕਮੇਟੀ ਹੈ ਉਹਦੇ ਵੱਲੋਂ ਹਰ ਸਾਲ ਮਨਾਇਆ ਜਾਂਦਾ, ਜਿਸ ਦੀ ਅਗਵਾਈ ਸਾਡੇ ਬਹੁਤ ਹੀ ਮਾਣਯੋਗ ਸੰਤ ਬਾਬਾ ਸੁਰਿੰਦਰ ਦਾਸ ਜੀ ਕਰ ਰਹੇ ਨੇ। ਉਹਨਾਂ ਦੀ ਅਗਵਾਈ ਦੇ ਵਿੱਚ ਪ੍ਰਬੰਧਕ ਕਮੇਟੀ ਤੇ ਸੰਗਤ ਦੇ ਸਹਿਯੋਗ ਦੇ ਨਾਲ ਹਰ ਸਾਲ ਇਹ ਜਨਮ ਦਿਨ ਮਨਾਇਆ ਜਾਂਦਾ ਤੇ ਸੰਗਤਾਂ ਬੜੀ ਉਤਸੁਕਤਾ ਦੇ ਨਾਲ ਇੱਥੇ ਇਕੱਠੀਆਂ ਹੁੰਦੀਆਂ ਨੇ, ਬਹੁਤ ਵਧੀਆ ਪ੍ਰੋਗਰਾਮ ਦਿੱਤੇ ਜਾਂਦੇ ਨੇ ਤੇ ਜੋ ਸੰਗਤ ਆ ਉਹਨਾਂ ਨੂੰ ਬਹੁਤ ਹੀ ਜਿਹੜੀ ਚੰਗੀਆਂ ਗੱਲਾਂ ਨੇ ਜਾਂ ਚੰਗਾ ਇਤਿਹਾਸ ਆ, ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀਆਂ ਜਿਹੜੀਆਂ ਸਿੱਖਿਆਵਾਂ ਨੇ, ਉਹਨਾਂ ਤੇ ਆਏ ਹੋਏ ਸੰਤ ਮਹਾਤਮਾ ਜਾਂ ਹੋਰ ਸਾਡੇ ਲੀਡਰ ਉਹ ਬੋਲਦੇ ਨੇ ਤੇ ਸੰਗਤ ਨੂੰ ਸਾਰਾ ਕੁਝ ਸਮਝਾਇਆ ਜਾਂਦਾ। ਹਰ ਸਾਲ ਸੰਗਤ ਦੀ ਹਾਜ਼ਰੀ ਹੈ ਜਿਹੜੀ ਉਹ ਬਹੁਤ ਹੀ ਵੱਧਦੀ ਜਾ ਰਹੀ ਹੈ। ਇਸ ਬਾਰੇ ਵੀ ਅਸੀਂ ਸਾਰੀ ਸੰਗਤ ਨੂੰ, ਇਲਾਕੇ ਦੇ ਲੋਕਾਂ ਨੂੰ ਜਾਂ ਸਾਰੇ ਪੰਜਾਬ ਅਤੇ ਭਾਰਤ ਦੇ ਸੰਗਤ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਉਹ ਇਸ ਦਿਨ ਆ ਕੇ ਇਸ ਪ੍ਰੋਗਰਾਮ ਦੀ ਰੌਣਕ ਨੂੰ ਵਧਾਉਣ। ਜੈ ਗੁਰਦੇਵ। ਧੰਨ।
ਕਿੰਨੀ ਤਰੀਕ ਹੈ ਜੀ?
ਅਠਾਈ ਅਠਾਈ ਅਗਸਤ ਉੱਨੀ ਅਠਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਜਿਹੜਾ ਇਹਨਾਂ ਦਾ ਜਨਮ ਦਿਨ ਆ, ਉਹ ਇਸ ਵਾਰੀ ਮਨਾਇਆ ਜਾ ਰਿਹਾ ਹੈ।
ਠੀਕ ਹੈ।
ਤੇ ਉਹਨਾਂ ਦਾ ਇਹ ਅਠਾਈ ਅਗਸਤ ਨੂੰ ਹਰ ਸਾਲ ਉਹਨਾਂ ਦਾ ਜਨਮ ਦਿਨ ਮਨਾਇਆ ਜਾਂਦਾ ਹੈ।
ਪਿਆਰੀ ਸਾਧ ਸੰਗਤ ਜੀ, ਜੈ ਗੁਰਦੇਵ, ਧੰਨ ਗੁਰਦੇਵ। ਮੈਂ ਕਰਮਚੰਦ, ਮੁੱਖ ਖਜ਼ਾਨਚੀ, ਆਦਿ ਧਰਮ ਮਿਸ਼ਨ, ਸ੍ਰੀ ਗੁਰੂ ਰਵਿਦਾਸ ਧਾਰਮਿਕ ਸਥਾਨ ਚਰਨ ਛੋਹ ਗੰਗਾ ਅੰਮ੍ਰਿਤ ਕੁੰਡ ਸੱਚਖੰਡ ਖੁਰਾਲਗੜ੍ਹ ਸਾਹਿਬ ਦੇ ਉੱਤੇ ਬਿਰਾਜਮਾਨ ਹਾਂ। ਪਿਆਰੀ ਸਾਧ ਸੰਗਤ ਜੀਓ, ਇਸ ਟੀਵੀ ਦੇ ਮਾਧਿਅਮ ਰਾਹੀਂ ਮੈਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦਾ ਹਾਂ ਕਿ ਮਿਤੀ ਅਠਾਈ ਅਗਸਤ ਨੂੰ ਸ਼੍ਰੀ ਬੰਤਾ ਰਾਮ, ਸਵਰਗੀਆ ਸ਼੍ਰੀ ਬੰਤਾ ਰਾਮ ਜੀ ਖੇੜਾ, ਜਿਹੜਾ ਕਿ ਆਦਿ ਧਰਮ ਮਿਸ਼ਨ ਦੇ ਮੁਖੀ ਹਨ, ਉਹਨਾਂ ਦਾ ਜਨਮ ਦਿਹਾੜਾ ਦਿਹਾੜਾ ਅਤੇ ਸੰਤ ਸੁਮਨ ਦਾਸ ਜੀ, ਉਹਨਾਂ ਦਾ ਜਨਮ ਦਿਹਾੜਾ ਇਸ ਸਥਾਨ ਤੇ ਬੜੇ ਚਾਵਾਂ ਤੇ ਸੱਧਰਾਂ ਦੇ ਨਾਲ ਬੀਬੀ ਕਮਲੇਸ਼ ਕੌਰ ਖੇੜਾ ਜੀ, ਜਿਹੜੇ ਕਿ ਚੇਅਰਪਰਸਨ ਆਲ ਇੰਡੀਆ ਆਦਿ ਧਰਮ ਮਿਸ਼ਨ ਦੇ ਹਨ, ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਆਰ ਐਲ ਆਰ ਬਿਰਦੀ ਜੀ, ਜਿਹੜੇ ਕਿ ਆਦਿ ਧਰਮ ਮਿਸ਼ਨ ਦੇ ਇੰਡੀਆ ਦੇ ਪ੍ਰਧਾਨ ਹਨ, ਉਹ ਵੀ ਇਸ ਸਮਾਗਮ ਦੇ ਵਿੱਚ ਆ ਰਹੇ ਹਨ ਤੇ ਇਸ ਸਥਾਨ ਦੇ ਪ੍ਰਧਾਨ ਸੰਤ ਸੁਰਿੰਦਰ ਦਾਸ ਜੀ, ਜਿਹੜੇ ਕਿ ਬੜੀ ਆਪਣੇ ਇਸ ਸਮਾਗਮ ਨੂੰ ਨੇਪਰੇ ਚਾੜ੍ਹਨ ਲਈ ਤਨ ਧਨ ਤਨ ਮਨ ਧਨ ਦੇ ਨਾਲ ਮਿਹਨਤ ਕਰ ਰਹੇ ਹਨ, ਤਾਂ ਕਿ ਇਹ ਜਿਹੜਾ ਸਮਾਗਮ ਆ ਬੜੀ ਸ਼ਰਧਾ ਤੇ ਸਮੁਦਾਇ ਸ਼ਰਧਾ ਦੇ ਨਾਲ ਪੂਰਾ ਕੀਤਾ ਜਾ ਸਕੇ। ਸੋ ਮੈਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦਾ ਹਾਂ ਕਿ ਅਠਾਈ ਅਗਸਤ ਵਾਲੇ ਦਿਨ ਜਿਹੜਾ ਇਹਨਾਂ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ, ਜਿਸ ਦਾ ਕਿ ਫੰਕਸ਼ਨ ਹੈ ਸਤਾਈ, ਛੱਬੀ, ਸਤਾਈ, ਅਠਾਈ, ਉਨੱਤੀ ਤਾਈਂ ਚੱਲੇਗਾ। ਸਾਰੀਆਂ ਸੰਗਤਾਂ ਨੂੰ ਅਪੀਲ ਕਰਦਾ ਹਾਂ ਕਿ ਇਸ ਤਿੰਨ ਦਿਨ ਦੇ ਸਮਾਗਮ ਵਿੱਚ ਸਾਰੀਆਂ ਸੰਗਤਾਂ ਦੂਰ ਦੁਰਾਡੇ ਤੋਂ, ਨੇੜੇ ਤੋਂ, ਜਿੱਥੇ ਵੀ ਮੇਰੀ ਆਵਾਜ਼ ਜਾਂਦੀ ਹੈ, ਉਹ ਸੁਣ ਕੇ ਇਸ ਸਥਾਨ ਤੇ ਪਹੁੰਚਣ ਦੀ ਕਿਰਪਾ ਕਰਨ ਜੀ ਤੇ ਇਸ ਸਮਾਗਮ ਦੀ ਰੌਣਕ ਨੂੰ ਵਧਾਓ ਜੀ। ਤੇ ਇਸ ਸਥਾਨ ਵਿੱਚ ਜਿਹੜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੇ ਚਰਨ ਛੋਹ ਦੇ ਨਾਲ, ਅੰਗੂਠੇ ਦੇ ਨਾਲ ਚਰਨ ਗੰਗਾ ਵਗਾਈ ਸੀ, ਉਸ ਦੇ ਵਿੱਚ ਇਸ਼ਨਾਨ ਕਰਕੇ ਆਪਣਾ ਜੀਵਨ ਸਫਲਾ ਕਰੋ। ਸਾਰੀਆਂ ਸੰਗਤਾਂ ਨੂੰ ਮੈਂ ਫਿਰ ਦੁਬਾਰਾ ਅਪੀਲ ਕਰਦਾ ਹਾਂ ਕਿ ਇੱਕ ਇਸ ਸਮਾਗਮ ਦੀ ਸ਼ੋਭਾ ਵਧਾਉਣ ਲਈ ਸਾਰੇ ਜਿੰਨੇ ਵੀ ਮੇਰੇ ਵੀਰ ਸੰਗਤਾਂ ਹਨ, ਉਹ ਸਾਰੀਆਂ ਇਸ ਵਿੱਚ ਸ਼ਾਮਲ ਹੋ ਕੇ ਇਸ ਫੰਕਸ਼ਨ ਦੀ ਰੌਣਕ ਨੂੰ ਵਧਾਓ ਜੀ। ਜੈ ਗੁਰਦੇਵ, ਧੰਨ ਗੁਰਦੇਵ, ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਅੱਜ ਸੰਗਤਾਂ ਦਿਨ ਜੇਠਾ ਐਤਵਾਰ ਹੈ, ਬੜੀ ਸ਼ਰਧਾ ਦੇ ਨਾਲ ਲੰਗਰਾਂ ਦੀ ਸੇਵਾ ਕਰ ਰਹੀਆਂ ਨੇ, ਜੋ ਕਿ ਅੱਜ ਦਾ ਦਿਨ ਜੋ ਅਸੀਂ ਆਪਾਂ ਮਨਾ ਰਹੇ ਹਾਂ, ਜੋ ਸਤਾਈ ਅਠਾਈ ਤਰੀਕ ਦਾ ਪ੍ਰੋਗਰਾਮ ਹੈ, ਉਹ ਸ਼੍ਰੀ ਬੰਤਾ ਰਾਮ ਘੇੜਾ ਜੀ ਦੇ ਯਾਦ ਦੇ ਵਿੱਚ ਉਹਨਾਂ ਦੇ ਜਨਮ ਦਿਨ ਤੇ ਇਹ ਮਨਾ ਰਹੀਆਂ ਸੰਗਤਾਂ, ਕਿਉਂਕਿ ਉਹਨਾਂ ਨੇ ਜੋ ਬੰਤਾ ਰਾਮ ਘੇੜਾ ਸੀ, ਉੱਨੀ ਸੌ ਸੱਠ ਤੋਂ ਪੈਂਹਠ ਤੋਂ ਲੈ ਕੇ ਸੱਤਰ ਤਾਈਂ ਉਹਨਾਂ ਨੇ ਬੜੇ ਸੰਘਰਸ਼ ਕਰਕੇ ਆਪਣਾ ਮਿਸ਼ਨ ਨੂੰ ਰਜਿਸਟਰ ਕਰਾਇਆ ਸਨ ਸੱਤਰ ਦੇ ਵਿੱਚ, ਤੇ ਸਾਰੇ ਇੰਡੀਆ ਦੇ ਵਿੱਚ ਫਿਰ ਫਿਰ ਕੇ ਜਿੱਥੇ ਜਿੱਥੇ ਗੁਰੂ ਸਾਹਿਬ ਗਏ ਨੇ, ਉੱਥੇ ਉੱਥੇ ਉਹਨਾਂ ਨੇ ਆਪਣੇ ਸਾਰੀ ਸੰਗਤ ਨੂੰ, ਆਦਿ ਧਰਮ ਕੌਮ ਨੂੰ ਸਾਨੂੰ ਹਵਾਲੇ ਕੀਤਾ। ਅਠਾਈ ਤਰੀਕ ਨੂੰ ਜੇ ਉਹਨਾਂ ਦਾ ਜਨਮ ਦਿਨ ਆ ਰਿਹਾ, ਬੜੀ ਬੜੀ ਦੂਰ ਤੋਂ ਸੰਗਤਾਂ, ਸਾਰੇ ਇੰਡੀਆ ਦੇ ਵਿੱਚੋਂ ਸੰਗਤਾਂ, ਸਾਰੇ ਸਟੇਟਾਂ ਤੋਂ ਸੰਗਤਾਂ ਪਹੁੰਚ ਰਹੀਆਂ। ਬਾਬਾ ਸੁਮਨ ਦਾਸ ਦੇ ਡੇਰੇ ਤੇ ਵੀ ਸੰਗਤਾਂ, ਜੋ ਕਿ ਉਹਨਾਂ ਦਾ ਵੀ ਜੋ ਪ੍ਰ- ਪ੍ਰਚਾਰ ਹੈ ਇੱਥੇ, ਉਹ ਵੀ ਕਰ ਕਰ- ਉਹਨਾਂ ਦਾ ਵੀ ਡੇਰਾ ਇੱਥੇ ਬੜੀ ਬੁਲੰਦੀਆਂ ਤੇ ਜਾ ਰਿਹਾ। ਉਹਨਾਂ ਦਾ ਵੀ ਜਨਮ ਦਿਨ ਸੰਤ ਸੁਮਨ ਦਾਸ ਦਾ ਵੀ ਆਪਣੇ ਆਪਣੇ ਨਾਰੇ ਨਾਲ ਮਨਾਉਣਾ ਹੈ। ਜੈ ਗੁਰਦੇਵ, ਧੰਨ ਗੁਰਦੇਵ ਜੀ।